ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ।
ਬੇਸ਼ੱਕ ਪਿੰਡਾਂ ਨੂੰ ਸਰਪੰਚ ਮਿਲ ਚੁੱਕੇ ਨੇ, ਕਈ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਹੋ ਚੁੱਕੇ ਨੇ, ਪਰ ਫਰੀਦਕੋਟ ਜ਼ਿਲ੍ਹੇ ਦੇ ਕੁਝ ਅਜਿਹੇ ਪਿੰਡ ਹਨ ਜਿਨ੍ਹਾਂ ਵਿੱਚ ਹਾਲੇ ਤੱਕ ਕੋਈ ਕੰਮ ਨਹੀਂ ਹੋਇਆ, ਜਿਸ ਦੇ ਚੱਲਦਿਆਂ ਅੱਜ ਪਿੰਡਾਂ ਦੇ ਸਰਪੰਚਾਂ ਵੱਲੋਂ ਪਰਮਜੀਤ ਸਿੰਘ Bunnty Romana ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਮਿਲਿਆ ਗਿਆ ਅਤੇ ਉਹਨਾਂ ਨੂੰ ਜਾਣੂ ਕਰਾਇਆ ਗਿਆ ਕਿ ਪਿੰਡਾਂ ਦੇ ਵਿੱਚ ਅਧਿਕਾਰੀਆਂ ਵੱਲੋਂ ਕੋਈ ਵੀ ਕੰਮ ਨਹੀਂ ਹੋਣ ਦਿੱਤਾ ਜਾ ਰਿਹਾ। ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਵੱਲੋਂ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਧਿਕਾਰੀਆਂ ਵੱਲੋਂ ਉਹਨਾਂ ਦੀ ਸੁਣੀ ਨਹੀਂ ਜਾਂਦੀ, ਜਿਸ ਕਾਰਨ ਉਹ ਖੱਜਲ ਖੁਆਰ ਹੋ ਰਹੇ ਨੇ ਤੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਨਹੀਂ ਹੋ ਰਿਹਾ। ਇਸ ਸੰਬੰਧ ਦੇ ਵਿੱਚ ਨਾਲ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਮਜੀਤ ਸਿੰਘ Bunnty Romana ਨੇ ਕਿਹਾ ਕਿ ਉਹਨਾਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਹੈ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਵੀ ਭਰੋਸਾ ਦਿੱਤਾ ਗਿਆ ਕਿ ਇਸ ਦਾ ਹੱਲ ਕੀਤਾ ਜਾਵੇਗਾ।
ਅਸੀਂ ਅੱਜ ਬਹੁਤ ਇੰਤਜ਼ਾਰ ਕਰਕੇ DC ਸਾਹਿਬ ਨੂੰ ਮਿਲਣ ਆਏ ਸੀਗੇ, ਕਿਉਂਕਿ ਜਿਹੜੇ ਸਰਪੰਚ ਜੋ ਬਣ ਜਾਂਦਾ ਪਿੰਡ ਦਾ ਜ਼ਿੰਮੇਵਾਰ, ਉਹ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੁੰਦੀ ਹੈ। ਤੇ ਕੋਈ ਮੇਟ ਲੱਗਦਾ ਤਾਂ ਉਹ ਸਰਪੰਚ ਦੇ ਭਰੋਸੇਯੋਗ ਆਪਦਾ ਲਾਉਣਾ ਹੁੰਦਾ। ਉਹ ਪਹਿਲਾਂ ਵਾਲਾ ਇੱਕ ਤਾਂ ਮੇਟ ਨਹੀਂ ਕੋਈ ਬਦਲਿਆ ਜਾਂਦਾ। ਜੇ ਕਿਸੇ ਭਰਾ ਨੇ ਕੋਈ ਪਹੁੰਚ ਕਰਕੇ ਮਾੜਾ ਮੋਟਾ ਮੇਟ ਬਦਲ ਲਿਆ, ਫਿਰ ਉਹਦਾ ਕੰਮ ਨਹੀਂ ਚਲਾਇਆ। ਜੇ ਕੰਮ ਚਲਾਤਾ ਤਾਂ ਇੱਕ ਮਿਸਟੋਲ ਕੱਢ ਕੇ ਫਿਰ ਬੰਦ ਕਰਤਾ, ਫਿਰ ਉਹ ਆਈਡੀਆਂ ਡਿਲੀਟ ਕਰਨ ਦੇ ਆ। ਹਜੇ ਤੱਕ ਪੰਚਾਇਤ ਦਾ ਕਿਸੇ ਦਾ ਕੋਈ ਕੰਮ ਨਹੀਂ ਚੱਲਿਆ। ਇਸ ਕਰਕੇ DC ਸਾਹਿਬ ਨੂੰ ਬੇਨਤੀ ਕਰਨ ਆਏ ਸੀਗੇ ਵੀ ਇਹ ਜਿਹੜਾ ਸਾਰਾ ਕੰਮ ਚਲਾਓ ਜੀ, ਮੇਟ ਜੀ ਦੇ ਸਰਪੰਚਾਂ ਮੁਤਾਬਕ ਮੇਟ ਚਲਾਓ ਜੀ। ਤੇ ਰਿਕਾਰਡ ਜਿਹੜਾ ਹੈ, ਦੇਣੇ ਸੈਕਟਰੀਆਂ ਨੇ ਪੰਚਾਇਤਾਂ ਨੂੰ, ਹਜੇ ਤੱਕ ਕੋਈ ਰਿਕਾਰਡ ਨਹੀਂ ਦਿੱਤਾ।
ਕਿਸ ਤਰ੍ਹਾਂ ਦੇ ਕੰਮ ਜਿਹੜੇ ਅਧੂਰੇ ਪਏ ਆ ਜੀ, ਨਹੀਂ ਪੂਰੇ ਹੋ ਰਹੇ?
ਕੰਮ ਤਾਂ ਸਾਰੇ ਹੀ ਪਿੰਡ ਦੇ ਅਧੂਰੇ ਪਏ ਜੀ। ਤਾਂ ਬਸ ਪਾਰਟੀ ਬਾਜੀ ਸਮਝ ਲਓ ਜੀ, ਪਾਰਟੀ ਬਾਜੀ ਕਰਕੇ ਹੀ ਹੈ ਵੀ ਜਿੱਥੇ ਕੋਈ ਸਰਪੰਚ ਸਰਕਾਰ ਦੇ ਉਲਟ ਬਣਿਆ, ਉੱਥੇ ਜ਼ਿਆਦਾ ਇਸ਼ੂ, ਉੱਥੇ ਕਿਸੇ ਦਾ ਕੋਈ ਕੰਮ ਚੱਲਣ ਦਿੰਦੇ ਹੀ ਨਹੀਂ। ਜੇ ਕੋਈ ਦਫ਼ਤਰ ਜਾਂਦੇ, ਉਹ ਕਹਿੰਦਾ ਵੀ ਪਹਿਲਾਂ ਉੱਧਰੋਂ ਫੋਨ ਕਰਾਓ ਜੀ। ਇਹ ਕੰਮ ਚੱਲ ਰਿਹਾ ਜੀ।
ਅੱਜ ਫਰੀਦਕੋਟ ਹਲਕੇ ਦੇ ਜਿਹੜੇ ਸਾਡੇ ਸਰਪੰਚ ਸਾਹਿਬਾਨ, ਜਿਹੜੇ ਪੰਚਾਇਤਾਂ ਚੁਣੀਆਂ ਗਈਆਂ ਤੇ ਉਹਨਾਂ ਦਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ। ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਪੰਚਾਇਤਾਂ ਚੁਣੀਆਂ। ਉਸੇ ਜਿਸ ਤਰ੍ਹਾਂ ਲੋਕ ਵੋਟ ਪਾ ਕੇ ਐਮਐਲਏ ਚੁਣਦੇ ਆ, ਸਰਕਾਰ ਬਣਾਉਂਦੇ ਆ, ਸਰਕਾਰ ਕੰਮ ਚਲਾਉਂਦੀ ਹੈ, ਸਿਮਿਲਰਲੀ ਇਹ ਪਿੰਡਾਂ ਦੀ ਸਰਕਾਰ ਹੈ। ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਚੁਣਤੇ, ਨਾ ਤਾਂ ਸਰਪੰਚਾਂ ਨੂੰ ਹਜੇ ਤੱਕ ਚਾਰਜ ਦਿੱਤਾ ਜੀ, ਰਿਕਾਰਡ ਦਿੱਤਾ ਉਹਨਾਂ ਨੂੰ, ਨਾ ਉਹਨਾਂ ਦੇ ਮੁਤਾਬਕ ਉੱਥੇ ਨਰੇਗਾ ਦੇ ਕੰਮ ਕੀਤੇ ਜਾ ਰਹੇ। ਇਹ ਧਾਂਦਲੀਆਂ ਹੋ ਰਹੀਆਂ, ਫੇਕ ਹਾਜ਼ਰੀਆਂ ਲੱਗ ਰਹੀਆਂ। ਪੰਚਾਇਤਾਂ ਦੇ ਖਾਤਿਆਂ ਚੋਂ ਸਰਪੰਚਾਂ ਦੇ ਚਾਰਜ ਲੈਣ ਤੋਂ ਬਾਅਦ ਵੀ ਪੈਸੇ ਸੈਕਟਰੀਆਂ ਦੇ ਦਸਤਖਤ ਨਾਲ ਨਿਕਲ ਰਹੇ ਹੈ, ਉਹਨਾਂ ਕੰਮਾਂ ਵਾਸਤੇ ਨਿਕਲ ਰਹੇ ਜਿਹੜੇ ਕੰਮ ਅਜੇ ਤੱਕ ਜ਼ਮੀਨ ਤੇ ਹੋਏ ਨਹੀਂ। ਤੇ ਜਿੱਥੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਅੱਜ ਤਕਰੀਬਨ 25-26 ਸਰਪੰਚ ਅਸੀਂ ਇਕੱਠੇ ਹੋ ਕੇ ਸਰਪੰਚ ਮਿਲੇ ਆ DC ਸਾਹਿਬ ਨੂੰ। ਤਕਰੀਬਨ ਮੈਨੂੰ ਲੱਗਦਾ ਇਹ ਸਾਡੇ ਹਲਕੇ ਦੀਆਂ 40 ਤੋਂ 50 ਪੰਚਾਇਤਾਂ ਦੇ ਵਿੱਚ ਇਹ ਵੱਡੀ ਪ੍ਰੋਬਲਮ ਆਈ ਖੜੀ ਹੈ। ਕੁਝ ਬੰਦੇ ਅੱਜ ਗੈਰ ਹਾਜ਼ਰ ਸੀ, ਕਿਤੇ ਕੋਈ ਫੰਕਸ਼ਨ ਤੇ, ਕੋਈ ਭੋਗ ਵਿਆਹ, ਕੋਈ ਦੁੱਖ ਸੁੱਖ ਤੇ ਗਏ ਹੁੰਦੇ ਆ, ਸਰਪੰਚਾਂ ਨੇ ਕੰਮ ਵੀ ਜਾਣਾ ਲੋਕਾਂ ਦੇ, ਅੱਜ ਆ ਨਹੀਂ ਸਕੇ। ਬਟ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ, ਜਾਂਦੇ ਆ, BDO ਕੋਲੇ ਜਾਂਦੇ ਆ, ਕਿਸੇ ਹੋਰ ਅਫਸਰ ਕੋਲ ਜਾਂਦੇ ਆ, ਉਹ ਉਹਨਾਂ ਨੂੰ ਕਹਿੰਦੇ ਸਾਨੂੰ ਜਾ ਕੇ ਐਮਐਲਏ ਤੋਂ ਫੋਨ ਕਰਾਓ।
ਜਦੋਂ ਲੋਕਾਂ ਨੇ ਚੁਣਤੇ ਤੇ ਚੁਣ ਉਹ ਬੰਦੇ ਦਿੱਤੇ ਜਿਹੜੇ ਜਿਨ੍ਹਾਂ ਨੇ ਐਮਐਲਏ ਦੀ ਕੋਠੀ ਨਹੀਂ ਜਾਣਾ, ਸ਼ਾਇਦ ਚੁਣੇ ਹੀ ਤਾਂ ਹੁਣ ਕੀ ਇਹ ਵਿਰੋਧੀ ਹੈ। ਲੋਕ ਪਛਤਾ ਰਹੇ ਆ ਅੱਜ ਕੀ ਅਸੀਂ ਫੈਸਲਾ 2022 ਦੇ ਵਿੱਚ ਕੀ ਕੀਤਾ, ਵੋਟਾਂ ਹੀ ਤਾਂ ਸਾਨੂੰ ਪੈ ਰਹੀਆਂ ਹੁਣ। ਸੋ ਇਸ ਕਰਕੇ ਅਸੀਂ ਸਾਰੇ ਡੀਸੀ ਸਾਹਿਬ ਨੂੰ ਮਿਲੇ ਸੀ। ਨਰੇਗਾ ਦਾ ਕੰਮ ਹੈ, ਇੱਕ EMPLOYMENT generation ਹੈ ਪਿੰਡਾਂ ਦੇ ਵਾਸਤੇ, ਗਰੀਬ ਵਾਸਤੇ। ਮੇਟ ਜਿਹੜੇ ਲੱਗੇ ਹੋਏ ਹੈ, ਉਹ ਪੰਚਾਇਤਾਂ ਦੇ ਮੁਤਾਬਕ ਕਿਉਂ ਨਹੀਂ ਲੱਗੇ? ਜਦੋਂ ਪਿੰਡ ਨੇ ਪੰਚਾਇਤ ਚੁਣਤੀ, ਪੰਚਾਇਤ ਚਾਹੁੰਦੀ ਆ ਵੀ ਆਹ ਸਾਡੇ ਪਿੰਡ ਦਾ ਜ਼ਿੰਮੇਵਾਰ ਬੰਦਾ ਹੈ, ਸਹੀ ਹਾਜ਼ਰੀਆਂ ਲਾਊ, ਸਹੀ ਬੰਦਿਆਂ ਨੂੰ ਕੰਮ ਲਾਊ, ਉਹਨੂੰ ਮੇਟ ਕਿਉਂ ਨਹੀਂ ਲਾਇਆ ਜਾ ਰਿਹਾ? ਮੇਟ ਆਪਦੀਆਂ ਮਰਜ਼ੀਆਂ ਦੇ ਲਾ ਕੇ ਚਾਰ ਬੰਦੇ ਕੰਮ ਕਰਦੇ ਆ, 10ਾਂ ਦੀ ਹਾਜ਼ਰੀ ਪਾਉਂਦੇ ਆ। ਮੇਟ ਗਾਇਬ ਹੈ। ਮੈਂਡੇਟਰੀ ਫੋਟੋਆਂ ਜਿਹੜੀਆਂ ਖਿੱਚਣੀਆਂ ਹੁੰਦੀਆਂ ਕੰਮ ਕਰਦਿਆਂ ਦੀਆਂ, ਉਹ ਫੋਟੋਆਂ 'ਚ ਧਾਂਦਲੀਆਂ ਕੀਤੀਆਂ ਜਾ ਰਹੀਆਂ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ। ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ, ਬੜੇ ਪੇਸ਼ੈਂਟਲੀ ਉਹਨਾਂ ਨੇ ਸਾਡੀ ਗੱਲ ਸੁਣੀ। ਏਡੀਸੀ ਸਾਹਿਬ ਨੂੰ ਬੁਲਾ ਕੇ ਉਹਨਾਂ ਨੂੰ ਹਦਾਇਤ ਕੀਤੀ ਕਿ ਕਾਨੂੰਨ ਅਨੁਸਾਰ ਜਦੋਂ ਪੰਚਾਇਤਾਂ ਚੁਣੀਆਂ ਗਈਆਂ, ਪਹਿਲਾਂ ਤਾਂ ਇਹ ਚੈੱਕ ਕਰੋ ਕਿ ਹਜੇ ਤੱਕ ਇਹਨਾਂ ਨੂੰ ਚਾਰਜ ਕਿਉਂ ਨਹੀਂ ਦਿੱਤਾ, ਰਿਕਾਰਡ ਕਿਉਂ ਨਹੀਂ ਇਹਨਾਂ ਕੋਲ ਪਹੁੰਚਿਆ। ਤੇ ਮੇਟ ਜਿਹੜੇ ਆ, ਫਿਰ ਮੇਟ ਨੇ ਤਾਂ ਆਪਦੀ ਰਿਆਸਤ ਬਣਾ ਚੁੱਕੀ ਹੈ ਉੱਥੇ ਕਿ ਜਿਹਦੀ ਮੈਂ ਮਰਜ਼ੀ ਹਾਜ਼ਰੀ ਲਾਵਾਂ, ਜਿਹਦੀ ਨਾ ਲਾਵਾਂ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਤਕਰੀਬਨ ਅਸੀਂ ਅਕਾਲੀ ਦਲ ਦੇ ਨੁਮਾਇੰਦੇ ਸਾਰੇ ਮਿਲੇ ਸੀਗੇ। ਡੀਸੀ ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ, ਬੜੀ ਪੇਸ਼ੈਂਟਲੀ ਸੁਣੀ, ਹਦਾਇਤ ਕੀਤੀ। ਹੁਣ ਅੱਗੇ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ।